ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇਨਸਾਨੀਅਤ ਸ਼ਰਮਸਾਰ ਹੋ ਗਈ ਹੈ। ਇੱਕ ਮਹਿਲਾ ਦੇ ਵੱਲੋਂ ਹਸਪਤਾਲ ਦੇ ਬਰਾਮਦੇ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ ਗਿਆ। ਤਾਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਬਾਰਾਂ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀ, ਪਰ ਜਿਹੜੀ ਮਹਿਲਾ ਹੈ, ਉਸ ਨੂੰ ਅਚਾਨਕ ਦਰਦ ਜ਼ਿਆਦਾ ਹੋਣ ਲੱਗ ਪਈ, ਜਿਸ ਕਾਰਨ ਉਹ ਉਸ ਨੂੰ ਹਸਪਤਾਲ ਲੈ ਕੇ ਆਏ ਤਾਂ ਰਸਤੇ ਦੇ ਵਿੱਚ ਹੀ ਬੱਚੇ ਦਾ ਜਨਮ ਹੋ ਗਿਆ। ਜਦ ਇਸ ਦਾ ਪਤਾ ਡਾਕਟਰਾਂ ਨੂੰ ਲੱਗਿਆ ਤਾਂ ਡਾਕਟਰਾਂ ਨੇ ਜਲਦਬਾਜ਼ੀ ਦੇ ਵਿੱਚ ਪੀੜਤ ਮਹਿਲਾ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਫਿਲਹਾਲ ਜੱਚਾ ਤੇ ਬੱਚਾ ਦੋਵੇਂ ਤੰਦਰੁਸਤ ਨੇ, ਸੁਰੱਖਿਅਤ ਨੇ। ਇਸ ਬਾਬਤ ਡਾਕਟਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਉਹਨਾਂ ਨੇ ਜਵਾਬ ਦੇਣਾ ਮੁਨਾਸਬ ਨਹੀਂ ਸਮਝਿਆ। ਉੱਥੇ ਦੱਸਦੇ ਕਿ ਜਿਸ ਜਗ੍ਹਾ ਤੇ ਮਹਿਲਾ ਨੇ ਬੱਚੇ ਨੂੰ ਜਨਮ ਦਿੱਤਾ ਸੀ, ਜਲਦਬਾਜ਼ੀ ਦੇ ਵਿੱਚ ਉਸ ਜਗ੍ਹਾ ਨੂੰ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਸਾਫ਼ ਕਰਵਾਇਆ ਗਿਆ।
ਅਮਨ ਕੁਮਾਰ।
ਹਾਂਜੀ।
ਕੀ ਹੋਇਆ ਸੀ ਸਾਰਾ?
ਹਾਂਜੀ ਭਾਈ।
ਕਿਹੜੀ ਜਗ੍ਹਾ ਰਹਿੰਦੇ ਹੋ?
ਜੋੜੇ ਫਾਟਕ, ਦਸ਼ਮੇਸ਼ ਨਗਰ।
ਕਿਹੜੀ ਜਗ੍ਹਾ ਪਹੁੰਚੇ ਤੇ ਕੀ ਹੋਇਆ ਇੱਥੇ?
ਭਾਜੀ, ਆਪਾਂ ਉਹਨਾਂ ਨੇ ਡਾਕ- ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ ਬਾਰਾਂ ਤਾਰੀਖ ਨੂੰ ਬੱਚਾ ਹੋ ਜਾਣਾ ਹੈ, ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ ਹੁਣੀ ਭਾਈ, ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ ਬਾਰਾਂ ਤਰੀਕ ਦੱਸਣ ਤੋਂ ਬਾਅਦ ਅੱਜ ਸੱਤ ਅੱਠ ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ, ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ ਹਾਂਜੀ ਭਾਜੀ, ਠੀਕ ਹੈ।